ਸਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਤੀ ਪ੍ਰਭ ਸੁਆਮੀ। ਬੇਨਤੀ ਹੈ ਕਿ ਥੋੜਾ ਜਿਹਾ ਰੌਲਾ ਜਿਹੜਾ ਆਪਾਂ ਘੱਟ ਕਰੀਏ, ਕਿਉਂਕਿ ਆਪਣੇ ਬੱਚਿਆਂ ਨੂੰ ਆਪਣੀ ਗੋਦ ਵਿੱਚ ਲੈ ਕੇ ਬੈਠੋ, ਉਹਨਾਂ ਨੂੰ ਸਮਝਾਓ ਕਿ ਗੁਰੂ ਦੀ ਗੁਰਬਾਣੀ ਚੱਲ ਰਹੀ ਹੈ ਤੇ ਗੁਰੂ ਦਾ ਕੀਰਤਨ ਹੋ ਰਿਹਾ, ਕਿਉਂਕਿ ਬੱਚਿਆਂ ਨੂੰ ਸਿੱਖਿਆ ਦੇਣੀ ਮਾਂ ਪਿਓ ਦੇ ਵੱਸ ਹੁੰਦਾ ਹੈ, ਇਹ ਕਿਸੇ ਆਂਢ ਗੁਆਂਢ ਨੇ, ਕਿਸੇ ਬਾਹਰੋਂ ਨਹੀਂ ਆ ਕੇ ਸਮਝਾਉਣਾ। ਦੁਨੀਆ ਦੇ ਜਿੰਨੇ ਵੀ ਇਤਿਹਾਸ ਤੁਸੀਂ ਪੜ੍ਹ ਕੇ ਵੇਖੋਗੇ, ਮਾਂ ਦਾ ਇਤਿਹਾਸ ਤੇ ਮਾਂ ਦਾ ਰੋਲ ਬਹੁਤ ਵੱਡਾ। ਇਸ ਕਰਕੇ ਜਿਨ੍ਹਾਂ ਦੇ ਬੱਚੇ ਨਾਲ ਆਏ ਨੇ, ਉਹਨਾਂ ਬੱਚਿਆਂ ਨੂੰ ਆਪਣੀ ਗੋਦ 'ਚ ਬਿਠਾਓ। ਆਉਣ ਵਾਲੇ ਸਮੇਂ ਵਿੱਚ ਤੁਹਾਡੇ ਬੱਚੇ ਤੁਹਾਡੇ ਆਗਿਆਕਾਰ ਗੁਰਬਾਣੀ ਸੁਣ ਕੇ ਬਣਨ, ਤੇ ਜਦੋਂ ਤੁਹਾਡੇ ਬੱਚੇ ਆਗਿਆਕਾਰ ਬਣਨਗੇ, ਜ਼ਿੰਦਗੀ ਵਿੱਚ ਤੁਹਾਨੂੰ ਜੀਵਨ 'ਚ ਕੋਈ ਦੁੱਖ, ਕੋਈ ਕਸ਼ਟ ਨਹੀਂ ਆਵੇਗਾ। ਕਿਉਂਕਿ ਸਤਿਗੁਰੂ ਦੀ ਗੁਰਬਾਣੀ ਇੰਨੀ ਕੁ ਵੱਡੀ ਦਾਤ ਹੈ, ਥੋੜੀ ਜਿਹੀ ਆਵਾਜ਼ ਘੱਟ ਕਰ ਦਿਓ। ਸਤਿਗੁਰਾਂ ਦੀ ਗੁਰਬਾਣੀ ਐਡੀ ਵੱਡੀ ਦਾਤ ਹੈ, ਰੱਬ ਕਹਿੰਦਾ ਵੀ ਜੇ ਗੁਰਬਾਣੀ ਪੱਥਰ ਹਿਰਦੇ ਦੇ ਵਿੱਚ ਵੀ ਵਸ ਜਾਏ ਤੇ ਉਹਨੂੰ ਪਿਘਾਲ ਦਿੰਦੀ ਹੈ। ਆਪਾਂ ਉਹਨਾਂ ਮਹਾਨ ਮਹਾਂਪੁਰਖਾਂ ਦਾ ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਦੇ ਸੰਤਾਲਵੀਂ ਸਾਲਾਨਾ ਜੋੜ ਮੇਲਾ ਮਨਾ ਰਹੇ ਹਾਂ। ਗੁਰੂ ਦੇ ਗੁਰਬਾਣੀ ਦੇ ਜਾਪ ਚੱਲ ਰਹੇ ਨੇ। ਯਾਦ ਰੱਖਿਓ, ਕੱਲੀ ਮਾਇਆ ਦੇ ਨਾਲ ਵੀ ਸਾਡੀ ਸੇਵਾ ਸਫਲ ਨਹੀਂ ਹੁੰਦੀ ਜਦੋਂ ਤੱਕ ਅਸੀਂ ਆ ਕੇ ਭਾਂਡੇ ਨਾ ਮਾਂਜੀਏ, ਜਦੋਂ ਤੱਕ ਆ ਕੇ ਜੋੜੇ ਨਾ ਝਾੜੀਏ, ਜਦੋਂ ਤੱਕ ਆ ਕੇ ਅਸੀਂ ਗੁਰੂ ਦੀ ਝਾੜੂ ਬਰਦਾਰੀ ਨਾ ਕਰੀਏ, ਉਦੋਂ ਤੱਕ ਧਨ ਦਿੱਤਾ ਵੀ ਸਫਲਿਆ ਨਹੀਂ ਹੁੰਦਾ। ਧਨ ਹੈ ਜ਼ਰੂਰ ਕਿ ਧਨ ਤੋਂ ਬਿਨਾਂ ਕੋਈ ਦੁਨੀਆ ਤੇ ਕਾਰਜ ਨਹੀਂ, ਪਰ ਜੇ ਇਹਨੂੰ ਸਫਲਿਆ ਕਰਨਾ ਤੇ ਫਿਰ ਸਾਨੂੰ ਹੱਥਾਂ ਦੇ ਨਾਲ ਸੇਵਾ ਰੱਬ ਦੀ ਕਰਨੀ ਪੈਣੀ ਹੈ। ਗੁਰੂ ਸਾਹਿਬਾਂ ਦੇ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਨੇ ਨਾ, ਰਾਤਰੀ ਦੇ ਦੀਵਾਨ ਸਜੇ ਨੇ। ਪਾਤਸ਼ਾਹ ਨੇ ਗੁਰਬਾਣੀ ਅੰਦਰ ਜ਼ਿਕਰ ਕੀਤਾ, ਕਹਿੰਦੇ ਦੁਨੀਆ ਦੇ ਉੱਤੇ ਲੋਕ ਬੜੇ ਤਰ੍ਹਾਂ ਦੇ ਜਾਗਦੇ ਨੇ। ਇੱਕ ਉਹ ਜਾਗਦੇ ਨੇ ਜਿਨ੍ਹਾਂ ਦੀ ਭੈੜੀ ਸੋਚ, ਮਾੜੀ ਸੋਚ ਵਾਲੇ ਮਨੁੱਖ ਜਿਹੜੇ ਰਾਤ ਨੂੰ ਲੱਗੇ ਫਿਰਦੇ ਨੇ, ਤੇ ਇੱਕ ਉਹ ਜਾਗਦੇ ਨੇ ਜਿਨ੍ਹਾਂ ਨੇ ਚੋਰ ਉਚੱਕੇ ਵਾਲੇ ਕੰਮ ਕਰਨੇ ਹੁੰਦੇ ਨੇ, ਡਾਕੇ ਮਾਰਨੇ ਨੇ। ਤੇ ਪਾਤਸ਼ਾਹ ਕਹਿੰਦੇ ਨੇ ਇੱਕ ਉਹ ਜਾਗਦੇ ਨੇ ਕਿਹੜੇ? ਕਹਿੰਦੇ ਜਾਗਣਾ ਜਾਗਣ ਨੀਕਾ ਹਰ ਕੀਰਤਨ ਮੈਂ ਜਾਗਣਾ। ਤੁਸੀਂ ਇੱਥੇ ਬੈਠੇ ਹੋ ਨਾ, ਜਿਨ੍ਹਾਂ ਨੇ ਮਨ ਕਰਕੇ ਸੁਰਤੀ ਕਰਕੇ ਗੁਰੂ ਦੇ ਚਰਨਾਂ 'ਚ ਭਾਵੇਂ ਤੁਸੀਂ ਅੱਧਾ ਘੰਟਾ ਤੇ ਘੰਟਾ ਜਾਗ ਲਓ, ਸਮਝ ਲਓ ਵੀ ਤੁਹਾਡਾ ਆਇਆ ਹੋਇਆ ਇੱਥੇ ਪ੍ਰਵਾਨ ਹੈ। ਰੌਲਾ ਪਾ ਕੇ ਤੁਸੀਂ ਚੌਵੀ ਘੰਟੇ ਵੀ ਜਾਗੀ ਜਾਓ ਤੇ ਪ੍ਰਵਾਨ ਨਹੀਂ ਹੋਣਾ। ਸੱਚ ਹੈ, ਕਿਉਂਕਿ ਸਤਿਗੁਰੂ ਜੀ ਤਖਤਾਂ ਤੇ ਬੈਠੇ ਨੇ, ਤਖਤ ਜਿਹੜੇ ਨੇ, ਤੇ ਤਖਤ ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਅਣ ਦੂਜਾ ਕਉ ਧਿਆਈਐ। ਇਹ ਜਿਹੜਾ ਤਖਤ ਹੈ ਨਾ ਗੁਰੂ ਗ੍ਰੰਥ ਸਾਹਿਬ ਦਾ, ਇਸ ਤਖਤ ਦੇ ਬਰਾਬਰ ਦੁਨੀਆ ਦਾ ਕੋਈ ਤਖਤ ਨਹੀਂ ਹੈ। ਔਰੰਗਜ਼ੇਬ ਦੁਨੀਆ ਦਾ ਬਾਦਸ਼ਾਹ ਬਣਿਆ, ਕੱਲਾ ਔਰੰਗਜ਼ੇਬ ਸੀ ਜਿਹਦੇ ਕੋਲ ਅਠਾਰਾਂ ਤੋਂ ਵੀਹ ਲੱਖ ਫੌਜ ਦਾ ਮਾਲਕ ਸੀ, ਕੱਲਾ ਦੁਨੀਆ ਦਾ ਬਾਦਸ਼ਾਹ ਬਣਿਆ। ਸਿਕੰਦਰ ਵਰਗੇ ਵੀ ਆਏ, ਉਹ ਵੀ ਇੰਨੀ ਫੌਜ ਨਹੀਂ ਰੱਖ ਸਕੇ। ਪਰ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਨੇ ਆਨੰਦਪੁਰ ਸਾਹਿਬ ਜੀ ਦੇ ਤਖਤ ਲਾਇਆ ਨਾ, ਤੇ ਔਰੰਗਜ਼ੇਬ ਬਾਦਸ਼ਾਹ ਨੂੰ ਪਤਾ ਲੱਗ ਗਿਆ ਸੀ ਕਿ ਮੇਰੇ ਤਖਤ ਨੂੰ ਮਾਤ ਪਾ ਗਿਆ। ਹਾਲਾਂਕਿ ਗੁਰੂ ਸਾਹਿਬ ਦੇ ਕੋਲ ਗਿਣਤੀ ਦੇ ਸਿੰਘ ਸਨ, ਗਿਣਤੀ ਦੇ ਸਿੰਘ, ਕੋਈ ਜ਼ਿਆਦੇ ਸਿੰਘ ਨਹੀਂ ਸਨ। ਸੋਲਾਂ ਸੌ ਨੜਿਨਵੇਂ ਨੂੰ ਗੁਰੂ ਸਾਹਿਬਾਂ ਨੇ ਵਿਸਾਖੀ ਦਾ ਦਿਹਾੜਾ ਮਨਾਇਆ ਤੇ ਅੰਮ੍ਰਿਤ ਛਕਾਇਆ। ਢਾਈ ਤਿੰਨ ਸੌ ਦੇ ਕਰੀਬ ਸਿੱਖ ਜਿਹੜੇ ਪਹੁੰਚੇ ਮਰ ਜੀਵੜੇ, ਜਿਨ੍ਹਾਂ ਵਿੱਚੋਂ ਪੰਜਾਂ ਨੇ ਅੰਮ੍ਰਿਤ ਛਕ ਕੇ ਪੰਜ ਪਿਆਰੇ ਬਣੇ। ਔਰ ਯਾਦ ਰੱਖਿਓ, ਜਦੋਂ ਖਾਲਸੇ ਦੀ ਵਰ੍ਹੇਗੰਢ ਸਤਾਰਾਂ ਸੌ ਨੂੰ ਆਈ, ਉਦੋਂ ਫਿਰ ਅੰਮ੍ਰਿਤ ਨੂੰ ਜਾਗ ਲੱਗੀ। ਪਤਾ ਕੀ ਹੁੰਦਾ, ਜਦੋਂ ਕੋਈ ਵਸਤੂ ਸਾਡੇ ਕੋਲ ਪਹੁੰਚਦੀ ਹੈ ਨਾ, ਨਵੀਂ ਹੋਵੇ ਚੀਜ਼, ਉਹਦਾ ਸਾਨੂੰ ਇੰਨਾ ਗਿਆਨ ਨਹੀਂ ਹੁੰਦਾ। ਜਿਵੇਂ ਜਿਵੇਂ ਉਹਨੂੰ ਅਸੀਂ ਚੱਕਦੇ ਹਾਂ, ਉਹਨੂੰ ਵਰਤਦੇ ਹਾਂ, ਜਿਵੇਂ ਜਿਵੇਂ ਸਾਡੇ ਉੱਤੇ ਉਹਦਾ ਰੰਗ ਚੜ੍ਹਦਾ ਹੈ, ਤਿਉਂ ਤਿਉਂ ਮਨੁੱਖ ਨੂੰ ਗਿਆਨ ਹੁੰਦਾ ਵੀ ਇਹ ਵਸਤੂ ਚੰਗੀ ਏ, ਇਹ ਵਸਤੂ ਮਾੜੀ ਹੈ। ਇੱਕ ਸਾਲ ਗੁਰੂ ਕਲਗੀਧਰ ਪਾਤਸ਼ਾਹ ਨੂੰ ਹੋ ਗਿਆ ਸੀ ਅੰਮ੍ਰਿਤ ਪਾਨ ਕਰਾਏ ਨੂੰ, ਸਤਾਰਾਂ ਸੌ ਦੀ ਵਰ੍ਹੇਗੰਢ ਆਈ। ਉਸ ਸਮੇਂ ਤੇ ਕੌਮ ਦੇ ਮਹਾਨ ਸ਼ਹੀਦ ਭਾਈ ਮਨੀ ਸਿੰਘ ਦਾ ਪਰਿਵਾਰ, ਭਾਈ ਮਨੀ ਸਿੰਘ ਦੀ ਫੈਮਿਲੀ ਜਿਹਦੇ ਦਸ ਪੁੱਤਰ ਸਨ, ਯਾਦ ਰੱਖਿਓ, ਮੈਂ ਤੁਹਾਨੂੰ ਨਾਮ ਵੀ ਗਿਣਾ ਦਿਆਂਗਾ, ਦਸ ਪੁੱਤਰ। ਜਦੋਂ ਸਤਾਰਾਂ ਸੌ ਦੀ ਵਰ੍ਹੇਗੰਢ ਅੰਮ੍ਰਿਤ ਸੰਚਾਰ ਦੀ ਆਈ ਤੇ ਪਹਿਲੇ ਪੰਜ ਪੁੱਤਰ ਭਾਈ ਮਨੀ ਸਿੰਘ ਨੇ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਭੇਟਾ ਕੀਤੇ ਸਨ। ਯਾਦ ਰੱਖਿਓ। ਹੁਣ ਨਾਂ ਸੁਣਿਓ, ਚਿੱਤਰ ਸਿੰਘ, ਬਚਿੱਤਰ ਸਿੰਘ, ਉਦੈ ਸਿੰਘ, ਕਨਕ ਸਿੰਘ, ਅਜੈਬ ਸਿੰਘ, ਗੁਰਬਖਸ਼ ਸਿੰਘ, ਭਲਵਾਨ ਸਿੰਘ, ਭਗਵਾਨ ਸਿੰਘ, ਬਲਰਾਮ ਸਿੰਘ, ਦੇਸਾ ਸਿੰਘ, ਰਹਿਤਨਾਮੇ ਵਾਲਾ, ਦਸ ਪੁੱਤਰ ਸਨ।
ਭਾਈ ਮਨੀ ਸਿੰਘ ਨੇ ਚੁਰੰਜਾ ਜੀ ਕੌਮ ਦੇ ਲੇਖੇ ਲਾਏ ਭਾਈ ਮਨੀ ਸਿੰਘ ਨੇ। ਜਦੋਂ ਅਸੀਂ ਗੁਰਬਾਣੀ ਦੇ ਵਿੱਚ ਪ੍ਰਵੇਸ਼ ਕਰਾਂਗੇ ਨਾ, ਇਹ ਸਮੁੰਦਰ ਹੈ, ਜਦੋਂ ਟੁੱਬੀ ਮਾਰਾਂਗੇ ਇਹਦੇ ਵਿੱਚ, ਇਹਦੇ ਚ ਬੜਾ ਕੁਝ ਲੱਭਦਾ। ਉਦਾਹਰਨ ਇੱਕ ਬੜੀ ਸੁੰਦਰ ਹੈ ਗੁਰਬਾਣੀ ਵਿੱਚ। ਪਾਤਸ਼ਾਹ ਨੇ ਦੋ ਉਦਾਹਰਨਾਂ ਬੜੀਆਂ ਜ਼ੋਰ ਨਾਲ ਦਿੱਤੀਆਂ, ਇੱਕ ਬਗਲੇ ਦੀ ਤੇ ਇੱਕ ਹੰਸ ਦੀ। ਤੁਸੀਂ ਗੁਰਬਾਣੀ ਪੜ੍ਹ ਕੇ ਵੇਖਿਓ, ਪੜ੍ਹਦੇ ਆ ਨਾ, ਕਾਹੂ ਹੰਸ ਕਰੇ ਮੇਰਾ ਗੋਬਿੰਦ ਕਾਹੂ ਤਿੰਨ ਉਡਾਏ। ਉਹ ਕਾਂ ਤੋਂ ਹੰਸ ਬਣਾਉਂਦਾ, ਹੰਸ ਮਨੁੱਖ ਨੂੰ ਕਿਵੇਂ ਬਣਾਉਂਦਾ, ਇਹ ਵੀ ਸਾਡੇ ਮਨ ਦੇ ਵਿੱਚ ਓਹਲਾ ਰਹਿ ਜਾਂਦਾ ਹੈ। ਜਦੋਂ ਗੁਰੂ ਕਿਰਪਾ ਕਰਨ ਤੇ ਆਉਂਦਾ, ਹੰਸ ਦੀ ਇੱਕ ਨਿਸ਼ਾਨੀ ਹੋਇਆ ਕਰਦੀ ਏ, ਹੰਸ ਜਿਹੜਾ ਨਾ ਉਹ ਨਾ ਤਾਂ ਜਾ ਕੇ ਛੱਪੜਾਂ ਤੇ ਬੈਠਦਾ ਤੇ ਨਾ ਨਾਲੀਆਂ ਖਾਲਿਆਂ ਤੇ ਬੈਠਦਾ, ਇਹ ਉਹਦੀ ਨਿਸ਼ਾਨੀ ਹੈ। ਹੰਸ ਜਦੋਂ ਬੈਠੇਗਾ ਉਹ ਜਾ ਕੇ ਸਮੁੰਦਰ ਦੇ ਕਿਨਾਰੇ ਤੇ ਬੈਠੇਗਾ, ਕਿਉਂਕਿ ਉਹਦੀ ਚੋਗ ਸਮੁੰਦਰ ਵਿੱਚ ਹੈ, ਉਹਦਾ ਖਾਣਾ ਸਮੁੰਦਰ ਵਿੱਚ ਹੈ। ਰੰਗ ਦੋਵਾਂ ਦੇ ਚਿੱਟੇ ਨੇ, ਬਗਲਾ ਵੀ ਚਿੱਟਾ ਤੇ ਹੰਸ ਵੀ ਚਿੱਟਾ, ਯਾਦ ਰੱਖਿਓ ਦੋਨੋਂ ਚਿੱਟੇ ਨੇ। ਬਿਰਤੀ ਦੋਨਾਂ ਦੀ ਜ਼ਮੀਨ ਤੇ ਅਸਮਾਨ ਦਾ ਫਰਕ ਬਣ ਗਿਆ। ਉਦਾਹਰਨ ਜਿਹੜੀ ਤੁਹਾਨੂੰ ਮੈਂ ਦੇ ਰਿਹਾ ਹੰਸ ਦੀ, ਉਹ ਸਮੁੰਦਰ ਦੇ ਕਿਨਾਰੇ ਬੈਠਾ। ਹੁਣ ਆਪਾਂ ਆਪਣੇ ਵੱਲੇ ਆ ਜਾਈਏ, ਗੁਰੂ ਦੀ ਗੁਰਬਾਣੀ ਦਾ ਸਮੁੰਦਰ ਚੱਲ ਰਿਹਾ ਤੇ ਆਪਾਂ ਉਹਦੇ ਕਿਨਾਰੇ ਤੇ ਬੈਠੇ ਹਾਂ। ਗੁਰੂ ਦੇ ਸਮੁੰਦਰ ਦੇ ਕਿਨਾਰੇ ਤੇ ਬੈਠ ਕੇ ਹੁਣ ਜਿਹੜੇ ਤਾਂ ਹੰਸ ਬਿਰਤੀ ਵਾਲੇ ਹੋਣਗੇ, ਹੰਸ ਬਿਰਤੀ ਵਾਲੇ ਜਿਨ੍ਹਾਂ ਨੇ ਗੁਰੂ ਦੀ ਬਾਣੀ ਨੂੰ ਸੁਣਿਆ, ਗੁਰੂ ਦੀ ਗੁਰਬਾਣੀ ਨੂੰ ਪੜ੍ਹਨਾ, ਉਹਨਾਂ ਤੇ ਉਹਨਾਂ ਨੇ ਤਾਂ ਗੁਰਬਾਣੀ ਦੇ ਵਿੱਚੋਂ ਮੋਤੀ ਚੁਗ ਲੈਣੇ ਨੇ, ਤੇ ਜਿਹੜੇ ਬਗਲੇ ਦੀ ਬਿਰਤੀ ਵਾਲੇ ਹੋਣਗੇ ਉਹਨਾਂ ਨੇ ਗੱਲਾਂ ਕਰਕੇ ਬੇਕਾਰ ਕਰਕੇ ਚਲੇ ਜਾਣਾ। ਬਹੁਤ ਵੱਡੀ ਉਦਾਹਰਨ ਪਾਤਸ਼ਾਹ ਨੇ ਸਾਨੂੰ ਇਹ ਦੇ ਕੇ ਸਮਝਾਈ। ਮਹਾਂਪੁਰਖਾਂ ਦੇ ਜੋੜ ਮੇਲੇ, ਮਹਾਂਪੁਰਖਾਂ ਦੀਆਂ ਬਰਸੀਆਂ, ਇਹ ਗੁਰੂ ਸਾਹਿਬਾਂ ਨੇ ਪਰੰਪਰਾ ਜਿਹੜੀ ਨਾ ਸਾਡੀ ਤਾਂ ਬਣਾਈ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੇ ਹੋਹੁ ਜੋੜੀ, ਗੁਰਮੁਖ ਬੈਸੋ ਸਭਾ ਵਿਛਾਈ। ਇਕੱਠੇ ਹੋ ਕੇ ਗੁਰੂ ਦੇ ਚਰਨਾਂ 'ਚ ਬੈਠ ਕੇ ਗੁਰੂ ਦੀ ਬਾਣੀ ਨੂੰ ਅਸੀਂ ਸੁਣਨਾ ਤੇ ਹੰਸ ਬਣ ਕੇ ਉਹਦੇ ਵਿੱਚੋਂ ਅਸੀਂ ਮੋਤੀ ਪ੍ਰਾਪਤ ਕਰ ਲੈਣੇ ਨੇ। ਇਹ ਗੱਲ ਯਾਦ ਰੱਖਣੀ, ਕਿ ਜਿਹੜਾ ਜੀਵਨ ਦਾ ਸਿਧਾਂਤ ਸਾਨੂੰ ਗੁਰੂ ਸਾਹਿਬਾਨ ਨੇ ਬਖਸ਼ ਕੀਤਾ ਨਾ, ਯਾਦ ਰੱਖਿਓ, ਮਨੁੱਖ ਨੂੰ ਹਰ ਇੱਕ ਚੀਜ਼ ਦਾ ਪਤਾ ਹੈ। ਜੇ ਆਹ ਬਿਲਡਿੰਗ ਬਣੀ ਹੈ ਨਾ, ਇਸ ਬਿਲਡਿੰਗ ਬਣਾਉਣ ਵਾਲੇ ਕਾਰੀਗਰ ਨੇ ਇਹਦੀ ਬੁਨਿਆਦ ਰੱਖੀ ਹੋਵੇਗੀ ਵੀ ਇੰਨੇ ਸਾਲ, ਇੰਨੀਆਂ ਸਦੀਆਂ ਚੱਲੇਗੀ। ਦੁਨੀਆ ਤੇ ਕੋਈ ਵੀ ਚੀਜ਼ ਬਣੀ ਹੈ, ਬਣਾਉਣ ਵਾਲਾ ਮਨੁੱਖ ਇਹ ਗੱਲ ਕਹਿ ਸਕਦਾ ਕਿ ਪੰਜਾਹ ਸਾਲ ਜਾਂ ਸੌ ਸਾਲ ਚੱਲ ਸਕਦੀ ਏ, ਪਰ ਮਨੁੱਖ ਦਾ ਇੱਕ ਪਲ ਦਾ ਭਰੋਸਾ ਨਹੀਂ ਹੈ, ਚੱਲੇ ਕਿ ਨਾ ਚੱਲੇ, ਇਹਦਾ ਕੋਈ ਭਰੋਸਾ ਨਹੀਂ। ਜਦੋਂ ਤੱਕ ਇਹ ਗੁਰਬਾਣੀ ਵਿੱਚ ਜੁੜਿਆ ਰਹਿੰਦਾ, ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜਿਆ ਰਹਿੰਦਾ, ਮੰਨ ਲਓ ਕਿ ਇਹਦੀ ਬਿਰਤੀ ਹੰਸਾਂ ਵਾਲੀ ਹੈ। ਹੁਣ ਹੰਸਾਂ ਦੀ ਬਿਰਤੀ ਵਾਲੇ ਮਨੁੱਖ ਕਿਹੜੇ ਹੁੰਦੇ ਨੇ? ਪਰ ਧਨ, ਪਰ ਤਨ, ਪਰਤੀ ਨਿੰਦਾ। ਤਿੰਨ ਚੀਜ਼ਾਂ ਨੇ: ਪਰ ਤਨ, ਪਰ ਧਨ, ਪਰਤੀ ਨਿੰਦਾ। ਠੀਕ ਹੈ ਨਾ? ਪਰਾਇਆ ਤਨ, ਪਰਾਈ ਇਸਤਰੀ, ਪਰਾਈ ਭੈਣ ਵੱਲੇ ਵੇਖਣਾ ਮਾੜੀ ਨਿਗਾਹ ਦੇ ਨਾਲ, ਪਰਾਇਆ ਧਨ ਇਕੱਠਾ ਕਰਕੇ ਖਾਣਾ ਤੇ ਪਰਾਇਆਂ ਦੀ ਨਿੰਦਿਆ ਕਰਨੀ। ਇਹ ਤਿੰਨ ਤੁਸੀਂ ਨਾ ਜਿਹੜੇ ਗੁਰੂ ਕਲਗੀਧਰ ਪਾਤਸ਼ਾਹ ਨੇ ਬਵੰਜਾ ਜਿਹੜੇ ਹੁਕਮ ਸਿੱਖਾਂ ਨੂੰ ਦਿੱਤੇ ਨੇ, ਉਹਨੂੰ ਉਹਨੂੰ ਪੜ੍ਹ ਕੇ ਵੇਖਿਆ ਜੇ, ਸਾਰੀਆਂ ਗੱਲਾਂ ਉਹਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਨੇ ਦਰਜ ਕੀਤੀਆਂ ਨੇ ਕਿ ਮੇਰੇ ਸਿੱਖ ਨੂੰ ਕਿਹੜੀ ਚੀਜ਼ ਤੋਂ ਵਰਜਿਤ ਹੈ ਤੇ ਕਿਹੜੀ ਚੀਜ਼ ਉਹਨੇ ਰੱਖਣੀ ਹੈ। ਪਰ ਤਨ, ਪਰ ਧਨ, ਪਰਤੀ ਨਿੰਦਾ, ਪਰ ਅਪਵਾਦ ਨਾ ਟੂਟੈ। ਜਦੋਂ ਤੱਕ ਪਰਾਏ ਤਨ ਤੇ ਨਿੰਦਿਆ ਹੋਵੇਗੀ ਤੇ ਧਨ ਵੱਲੇ ਵੀ ਜਾਵੇਗਾ, ਜਦੋਂ ਧਨ ਵੱਲੇ ਜਾਵੇਗਾ ਤੇ ਨਿੰਦਿਆ ਵੀ ਕਰੇਗਾ, ਜਦੋਂ ਨਿੰਦਿਆ ਕਰੇਗਾ ਇਹਦੇ ਅੰਦਰੋਂ ਅਪਰਾਧ ਪੈਦਾ ਹੋਵੇਗਾ, ਕਦੀ ਖਤਮ ਨਹੀਂ ਹੋ ਸਕਦਾ। ਪਾਤਸ਼ਾਹ ਨੇ ਗੁਰਬਾਣੀ 'ਚ ਇਹ ਸਾਨੂੰ ਸਮਝਾਇਆ। ਇਹ ਚੀਜ਼ਾਂ ਜਿਹੜੀਆਂ ਨੇ ਸਾਧ ਸੰਗਤ ਆਪਣੇ ਹਿਰਦੇ ਦੇ ਅੰਦਰ ਧਾਰਨ ਕਰਕੇ ਮਨੁੱਖ ਨੇ ਵਸਾਉਣੀਆਂ ਤੇ ਆਪਣੇ ਜੀਵਨ ਨੂੰ ਇਕਾਂਤਰ ਤੌਰ ਤੇ ਚੰਗੇ ਬਣਾ ਲੈਣਾ। ਦੇਖੋ, ਦੁਨੀਆ ਤੇ ਜਾਣਾ ਸਭ ਲਈ ਹੁੰਦਾ, ਮਾੜਾ ਬੰਦਾ ਵੀ ਜਾਂਦਾ ਤੇ ਚੰਗਾ ਵੀ ਜਾਂਦਾ। ਜਿੰਨਾ ਵੀ ਚੁਰਾਸੀ ਲੱਖ ਜੂਨ ਵਿੱਚ ਕੋਈ ਜੀਵ ਆਇਆ, ਉਹਨੇ ਇੱਕ ਨਾ ਇੱਕ ਦਿਨ ਤਾਂ ਕੂਚ ਕਰਨਾ ਹੀ ਕਰਨਾ, ਭਾਵੇਂ ਕੋਈ ਰਾਜਾ ਤੇ ਭਾਵੇਂ ਵਜ਼ੀਰ ਤੇ ਭਾਵੇਂ ਭਿਖਾਰੀ ਆ। ਤੇ ਸਭ ਤੋਂ ਵੱਡੀ ਗੱਲ ਇਹ ਹੋਵੇਗੀ, ਅਸੀਂ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪ ਕੇ, ਸਿਮਰਨ ਕਰਕੇ ਆਪਣਾ ਜੀਵਨ ਸਵਾਰ ਕੇ ਜਾਵਾਂਗੇ ਤੇ ਫਿਰ ਪਰਮਾਤਮਾ ਦੇ ਘਰ ਵਿੱਚ ਜਾ ਕੇ ਸਾਨੂੰ ਜਿਹੜੀ ਥਾਂ ਹੈ ਨਾ ਰੱਬ ਦੇ ਘਰ ਵਿੱਚ, ਉਹ ਮਿਲ ਜਾਣੀ। ਉਹ ਹਰ ਇੱਕ ਨੂੰ ਨਹੀਂ ਮਿਲਦੀ।
ਉਹ ਜਿਹੜੀ ਥਾਂ, ਉਹ ਪ੍ਰਾਪਤੀ ਹਰ ਇੱਕ ਨੂੰ ਨਹੀਂ ਮਿਲਦੀ। ਔਰ ਵੇਖੋ, ਸਾਡੇ ਸਾਹਮਣੇ ਗੁਰੂ ਸਾਹਿਬਾਂ ਨੇ ਸੀਸਾ ਕਰਕੇ ਵਿਖਾਇਆ। ਹੁਣ ਦੁਨੀਆ ਤੇ ਕਿੰਨੇ ਮਨੁੱਖ ਆਏ ਤੇ ਕਿੰਨੇ ਚਲੇ ਗਏ, ਕਿਸੇ ਨੂੰ ਕੋਈ ਯਾਦ ਨਹੀਂ। ਪਰ ਜਿਹੜੇ ਕਰਨੀ ਵਾਲੇ ਮਹਾਂਪੁਰਖ ਸੰਤ ਰੱਬ ਦੇ ਪਿਆਰੇ ਕੋਈ ਕੰਮ ਕਰ ਜਾਂਦੇ ਨੇ, ਬੰਦਗੀ ਕਰ ਜਾਂਦੇ ਨੇ, ਉਹਨਾਂ ਦੀਆਂ ਅਸੀਂ ਬਰਸੀਆਂ ਮਨਾਉਂਦੇ, ਹਰ ਵਾਰ ਉਹਨਾਂ ਨੂੰ ਯਾਦ ਕਰਦੇ ਹਾਂ। ਮਰਦੇ ਵੀ ਬੜੇ ਨੇ, ਜੰਮਦੇ ਵੀ ਬੜੇ ਨੇ, ਦੁਨੀਆ ਤੇ ਤੁਰੇ ਜਾਂਦੇ ਨੇ ਤੇ ਤੁਰੇ ਆਉਂਦੇ ਨੇ। ਯਾਦ ਉਹ ਉਹਨਾਂ ਨੂੰ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਹਿਰਦੇ 'ਚ ਵਸਾ ਕੇ ਦੁਨੀਆ ਨੂੰ ਇੱਕੋ ਨਜ਼ਰ ਦੇ ਨਾਲ ਦੇਖਿਆ। ਦ੍ਰਿਸ਼ਟੀ ਜਿਹੜੀ ਆਪਣੀ ਵੇਖਣ ਦੀ ਇੱਕੋ ਰੱਖੀ। ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਆ ਆਨੰਦ ਸਾਹਿਬ। ਆਪਾਂ ਆਨੰਦ ਸਾਹਿਬ ਦੀ ਬਾਣੀ ਤੁਸੀਂ ਸਾਰੀ ਪੜ੍ਹ ਕੇ ਵੇਖੋ, ਮਹਾਰਾਜ ਨੇ ਸਾਰੀ ਗੱਲ ਸਰੀਰ ਦੇ ਅੰਗਾਂ ਦੀ ਕੀਤੀ। ਆਨੰਦ ਸਾਹਿਬ ਦੀ ਬਾਣੀ ਤੀਜੇ ਪਾਤਸ਼ਾਹ ਨੇ ਹਰੇਕ ਗੱਲ ਗੁਰੂ ਸਾਹਿਬਾਂ ਨੇ ਸਰੀਰ ਦੇ ਇਕਾਂਤ ਤੇ ਪ੍ਰਭਾਵਿਤ ਕਰਕੇ ਆਖਿਆ। ਪਹਿਲੀ ਗੱਲ ਆਖੀ, ਕਹਿੰਦੇ ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜੱਗ ਮੈਂ ਆਇਆ। ਫਿਰ ਕਹਿੰਦੇ ਜਿਨ ਹਰ ਤੇਰਾ ਰਚਨ ਰਚਿਆ, ਜਿਹਨੇ ਤੈਨੂੰ ਤਿਆਰ ਕੀਤਾ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਫਿਰ ਕਹਿੰਦੇ ਪ੍ਰਵਾਨ ਕਿਵੇਂ ਹੋਣਾ? ਕਹੈ ਨਾਨਕ ਇਹੋ ਸਰੀਰ ਪ੍ਰਵਾਨ ਹੋਵਾ, ਜਿਨ ਸਤਿਗੁਰ ਸਿਉ ਚਿਤ ਲਾਇਆ। ਬੜੇ ਪੰਜਾਬੀ ਦੇ ਲਫ਼ਜ਼ ਬੜੇ ਸੁਖਾਲੇ ਸਮਝਣ ਵਾਲੇ ਨੇ ਗੁਰਬਾਣੀ ਦੇ। ਆਨੰਦ ਸਾਹਿਬ ਦੇ ਕੋਈ ਐਡੀ ਔਖੀ ਗੁਰਬਾਣੀ ਨਹੀਂ। ਪਹਿਲੀ ਗੱਲ ਸਰੀਰ ਤੇ ਕੀਤੀ ਤੇ ਦੂਜੀ ਗੱਲ ਗੁਰੂ ਸਾਹਿਬ ਨੇ ਫਿਰ ਰਸਨਾ ਦੀ ਕੀਤੀ। ਇਹ ਰਸਨਾ ਤੂੰ ਅਨਰਸ ਰਾਚ ਰਹੀ ਤੇਰੀ ਪਿਆਸ ਨਾ ਜਾਏ। ਮਨੁੱਖ ਦੁਨੀਆ ਦੇ ਛੱਤੀ ਪ੍ਰਕਾਰ ਦੇ ਭੋਜਨ ਖਾ ਲੈ, ਕੁਝ ਸਮੇਂ ਬਾਅਦ ਜ਼ੁਬਾਨ ਨੂੰ ਭੁੱਖ ਫਿਰ ਲੱਗ ਜਾਣੀ ਤੇ ਇਹਨੇ ਫਿਰ ਛਕਣਾ। ਕਹਿੰਦੇ ਇਹਦੀ ਪਿਆਸ ਨਹੀਂ ਜਾਂਦੀ। ਇਹ ਰਸਨਾ ਤੂੰ ਅਨਰਸ ਰਾਚ ਰਹੀ ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਤਾਂ ਕਿੱਦਾਂ, ਜਿਚਰ ਹਰ ਰਸ ਪੱਲੇ ਨਾ ਪਾਏ। ਪਾਤਸ਼ਾਹ ਕਹਿੰਦੇ ਨੇ ਤੇਰੇ ਕਿਸੇ ਵੀ ਰਸ ਦੇ ਨਾਲ ਪਿਆਸ ਨਹੀਂ ਜਾਣੀ ਜਦੋਂ ਤੱਕ ਤੂੰ ਪਰਮਾਤਮਾ ਦੇ ਹਰੀ ਰਸ ਦੇ ਨਾਮ ਨੂੰ ਨਹੀਂ ਪਾਉਂਦਾ। ਦੋ ਚੀਜ਼ਾਂ ਹੋ ਗਈਆਂ, ਸਰੀਰ ਤੇ ਰਸਨਾ। ਫਿਰ ਤੀਜੀ ਗੱਲ ਗੁਰੂ ਸਾਹਿਬਾਂ ਨੇ ਕਹੀ, ਕਹਿੰਦੇ ਇਹ ਨੇਤਰੋ ਮੇਰੇ ਹੋ ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ, ਪਰ ਧਨ ਪਰ ਤਨ ਪਰਤੀ ਨਿੰਦਾ।
ਇੱਥੇ ਗੁਰੂ ਅਮਰਦਾਸ ਪਾਤਸ਼ਾਹ ਨੇ ਸਿੱਖ ਨੂੰ ਹੁਕਮ ਕਰ ਦਿੱਤਾ ਕਿ ਰੱਬ ਤੋਂ ਬਿਨਾਂ ਕਿਸੇ ਨੂੰ ਨਹੀਂ ਵੇਖਣਾ। ਹੁਣ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਦੁਨੀਆ ਵੇਖਣੀ ਛੱਡ ਦੇਣੀ ਏ। ਪਾਤਸ਼ਾਹ ਕਹਿੰਦੇ ਨੇ ਜਿਸ ਮਨੁੱਖ ਦੇ ਵੇਖੇਗਾ ਨਾ, ਉਹਦੇ 'ਚ ਇਹ ਸੋਚੀ ਕਿ ਇਹਦੇ ਅੰਦਰ ਰੱਬ ਬੈਠਾ। ਜਿਹਦੇ ਵੱਲ ਤੂੰ ਵੇਖੇਗਾ ਇਹ ਸੋਚੀ ਕਿ ਇਹਦੇ ਅੰਦਰ ਰੱਬ ਹੈ। ਸਰੀਰ ਦੀ ਗੱਲ, ਜ਼ੁਬਾਨ ਦੀ ਗੱਲ, ਨੇਤਰਾਂ ਦੀ ਗੱਲ, ਤਿੰਨ ਗੱਲਾਂ ਪਾਤਸ਼ਾਹ ਨੇ ਇਹ ਦ੍ਰਿੜ ਕਰ ਦਿੱਤੀਆਂ। ਇਹ ਨੇਤਰੋਂ ਮੇਰੇ ਹੋ ਹਰ ਤੂੰ ਮੈਂ ਜੋ ਧਰੀ ਹਰ ਬਿਨ ਅਵਰ ਨਾ ਦੇਖੋ ਕੋਈ। ਫਿਰ ਅਗਲੀ ਗੱਲ ਬੜੀ ਕਮਾਲ ਦੀ ਪਾਤਸ਼ਾਹ ਨੇ ਬਾਣੀ 'ਚ ਦਰਜ ਕੀਤੀ, ਕਹਿੰਦੇ ਇਹ ਸਰਵਣ ਹੋ ਮੇਰੇ ਹੋ ਸਾਚੈ ਸੁਣੈ ਨੌ ਪਠਾਏ। ਸਰਵਣ ਕਹਿੰਦੇ ਨੇ ਕੰਨਾਂ ਨੂੰ, ਜਿਨ੍ਹਾਂ ਦੇ ਰਾਹੀਂ ਇਹ ਆਵਾਜ਼ ਸੁਣਦੇ ਆ। ਬੜੀ ਸੁਖਾਲੀ ਬਾਣੀ, ਜਦੋਂ ਅਸੀਂ ਇਸ ਗੁਰਬਾਣੀ ਨੂੰ ਪੜ੍ਹਾਂਗੇ ਨਾ ਆਨੰਦ ਸਾਹਿਬ ਨੂੰ, ਸਾਨੂੰ ਗੁਰੂ ਸਾਹਿਬਾਂ ਨੇ ਇਹ ਦੱਸ ਦਿੱਤਾ ਕਿ ਤੁਸੀਂ ਜਿਹੜਾ ਸਰੀਰ ਰੱਬ ਦੇ ਕੋਲੋਂ ਤੁਸੀਂ ਪ੍ਰਾਪਤ ਕੀਤਾ ਹੈ, ਉਹਦਾ ਕਾਰਨ ਕੀ ਤੇ ਉਹਨੂੰ ਵਰਤਣਾ ਕਿਵੇਂ ਹੈ। ਪਾਤਸ਼ਾਹ ਨੇ ਜਦੋਂ ਪਹਿਲੀਆਂ ਅਸੀਂ ਆਨੰਦ ਸਾਹਿਬ ਦੀਆਂ ਪੰਜ ਪੌੜੀਆਂ ਪੜ੍ਹਦੇ ਹਾਂ, ਪੰਜ ਪੌੜੀਆਂ ਪਹਿਲੀਆਂ ਜਿਹੜੀਆਂ ਨੇ, ਉਹਦੇ ਵਿੱਚ ਗੁਰੂ ਸਾਹਿਬਾਂ ਨੇ ਬੜੀ ਕਿਰਪਾ ਕੀਤੀ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਜਿਨੀ ਵਸਾਇਆ। ਭਾਵ ਕਿ ਸਹਿਜਤਾ ਦੇ ਨਾਲ ਰੱਬ ਦੀ ਪ੍ਰਾਪਤੀ ਹੋਣੀ। ਜੇ ਕੋਈ ਬੰਦਾ ਆਖੇ, ਹੁਣ ਕਈ ਮੇਰੀਆਂ ਭੈਣਾਂ ਚਾਹੇ ਗੁਰਮੁਖ ਵੀਰ ਘਰ ਪਾਠ ਕਰਦੇ ਨੇ, ਨਿਤਨੇਮ ਕਰਦੇ ਹੋਣਗੇ, ਕਈ ਭੈਣਾਂ ਸੁਖਮਨੀ ਸਾਹਿਬ ਦੇ ਜਾਪ ਕਰਦੀਆਂ ਨੇ। ਮੈਂ ਕਈ ਵਾਰ ਬੇਨਤੀ ਕਰਦਾ ਹੁੰਦਾ ਕਿ ਜਿੱਥੇ ਤੁਸੀਂ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਨਾ, ਉੱਥੇ ਤੁਸੀਂ ਭਾਵੇਂ ਦੋ ਸ਼ਲੋਕ ਪੜ੍ਹ ਲਓ, ਕੋਈ ਬੰਦਸ਼ ਨਹੀਂ ਹੈ ਕਿ ਆਪਾਂ ਚੌਵੀ ਅਸ਼ਟਪਦੀਆਂ ਹੀ ਪੜ੍ਹਨੀਆਂ ਨੇ। ਦੋ ਪੜ੍ਹ ਲਓ, ਜਿੱਥੇ ਅਸੀਂ ਜਪਜੀ ਸਾਹਿਬ ਦੇ ਗਿਆਰਾਂ ਪਾਠ ਕਰਨੇ ਨੇ ਉੱਥੇ ਇੱਕ ਕਰ ਲਓ, ਕਿਉਂਕਿ ਸਾਨੂੰ ਸਮਝ ਤਾਂ ਪੈ ਜੇ ਕਿ ਅਸੀਂ ਪੜ੍ਹ ਕੀ ਰਹੇ ਹਾਂ। ਗੁਰਬਾਣੀ ਤਾਂ ਪੜ੍ਹਨ ਵਾਸਤੇ, ਸਮਝਣ ਵਾਸਤੇ ਪੜ੍ਹਨੀ ਆਪਾਂ। ਸਮੇਂ ਦੀ ਤਾਦਾਦ ਨਹੀਂ ਹੋਣੀ ਚਾਹੀਦੀ ਕਿ ਸਮਾਂ ਕਿੰਨਾ ਲਾਉਣਾ, ਕਿੱਥੇ ਲਾਉਣਾ, ਕਿਵੇਂ ਲਾਉਣਾ। ਸਿਰਫ ਗੁਰਬਾਣੀ ਪੜ੍ਹਨ ਤੱਕ ਸੀਮਿਤ ਹੋਣਾ ਚਾਹੀਦਾ। ਸਮਾਂ ਤੁਹਾਡਾ ਅੱਧੇ ਘੰਟੇ ਦਾ ਪੌਣਾ ਲੱਗ ਜੇ, ਪੌਣੇ ਤੋਂ ਵੀ ਘੰਟਾ ਲੱਗ ਜੇ, ਸਮਝ ਤੁਹਾਨੂੰ ਆ ਜੇ। ਤੁਹਾਨੂੰ ਕਥਾ ਸਿੱਖਣ ਦੀ ਲੋੜ ਨਹੀਂ ਪੈਣੀ। ਜਦੋਂ ਤੁਸੀਂ ਗੁਰਬਾਣੀ ਪੜ੍ਹਨ ਲੱਗ ਪੋਗੇ, ਪਿਆਰ ਦੇ ਨਾਲ ਭਿੱਜ ਕੇ ਗੁਰਬਾਣੀ ਦੇ ਜਿਹੜੇ ਅਰਥ ਨੇ ਉਹ ਤੁਹਾਡੇ ਸਾਹਮਣੇ ਆਉਣੇ ਸ਼ੁਰੂ ਹੋ ਜਾਣੇ।
ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆਉਣਾ ਸ਼ੁਰੂ ਹੋ ਜਾਣਾ, ਕਿਉਂਕਿ ਗੁਰੂ ਦੀ ਗੁਰਬਾਣੀ ਜਿਹੜੀ ਹੈ ਨਾ, ਇਹ ਜਿਹਨੇ ਮਨ ਕਰਕੇ ਪੜ੍ਹੀ ਉਹਨੂੰ ਇਹ ਭੰਡਾਰ ਜਿਹੜਾ ਪ੍ਰਾਪਤ ਹੋ ਗਿਆ, ਇਹ ਭੰਡਾਰ ਦੀ ਪ੍ਰਾਪਤੀ ਮਿਲ ਗਈ, ਗਿਆਨ ਮਿਲ ਗਿਆ। ਪਾਤਸ਼ਾਹ ਨੇ ਫਿਰ ਆਖਿਆ, ਕਹਿੰਦੇ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰ। ਜਿਨ੍ਹਾਂ ਦੁੱਖਾਂ ਵਾਸਤੇ ਤੂੰ ਲੱਖਾਂ ਯਤਨ ਕਰਦਾ ਫਿਰਦਾ ਨਾ, ਰੱਬ ਕਹਿੰਦੇ ਨੇ ਭੱਜਣ ਦੀ ਲੋੜ ਨਹੀਂ, ਰੱਬ ਦੀ ਬਾਣੀ ਪੜ੍ਹ ਲੈ, ਦੁੱਖ ਵਿਸਰ ਜਾਣਗੇ। ਫਿਰ ਕਹਿੰਦੇ ਨੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਅਸੀਂ ਤਾਂ ਮਰਜ਼ੀ ਮੰਗੀ ਦੀਏ, ਪਰ ਰੱਬ ਦੇ ਘਰ ਵਿੱਚ ਤਾਂ ਹੈ ਹੀ ਬਹੁਤ ਕੁਝ। ਹੁਣ ਇਹ ਥੋੜਾ ਵੀ ਜੇ ਅਸੀਂ ਪੈਦਾ ਹੋਏ ਆ ਤੇ ਦੁਨੀਆ ਹੋਣੀ ਸ਼ੁਰੂ ਹੋਈ ਹੈ। ਦੁਨੀਆ ਜੁਗਾਂ ਜੁਗੰਤਰਾਂ ਤੋਂ ਚੱਲ ਰਹੀ ਹੈ ਤੇ ਜੁਗਾਂ ਜੁਗੰਤਰਾਂ ਤੋਂ ਰੱਬ ਦੇ ਕੋਲੋਂ ਮੰਗਿਆ ਜਾ ਰਿਹਾ। ਗੁਰਬਾਣੀ ਦੇ ਜਾਪ ਚੱਲ ਰਹੇ, ਜਿਹਨਾਂ ਨੇ ਸ੍ਰੀ ਅਖੰਡ ਪਾਠ ਆਰੰਭ ਕਰਾਏ ਨੇ, ਕਿਸੇ ਨੇ ਪੁੱਤ ਮੰਗਿਆ, ਕਿਸੇ ਨੇ ਧੀ ਮੰਗੀ, ਕਿਸੇ ਨੇ ਗੱਡੀ ਮੰਗੀ, ਕਿਸੇ ਨੇ ਬਾਹਰ ਜਾਣਾ, ਕਿਸੇ ਨੇ ਜ਼ਮੀਨ ਮੰਗੀ, ਕੁਝ ਨਾ ਕੁਝ ਤਾਂ ਰੱਬ ਕੋਲੋਂ ਮੰਗਿਆ ਨਾ। ਤੁਹਾਡੇ ਮੰਗਣ ਦੇ ਨਾਲ ਉਹਦੇ ਭੰਡਾਰੇ ਦੇ ਵਿੱਚ ਕੋਈ ਤੋੜ ਨਹੀਂ ਆਉਂਦੀ। ਉਹਦੇ ਭੰਡਾਰੇ ਜਿਹੜੇ ਭਰੇ ਪਏ ਨੇ, ਇਹ ਮੈਂ ਨਹੀਂ, ਰੱਬ ਕਹਿੰਦਾ ਕਿਨ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋੜ ਨ ਆਵਈ, ਅਗਣਤ ਭਰੇ ਭੰਡਾਰ। ਬੜੇ ਤਗੜੇ ਭੰਡਾਰੇ ਭਰੇ ਪਏ ਨੇ। ਤੇਰੇ ਆਉਣ ਤੋਂ ਪਹਿਲਾਂ ਜੁਗਾਂ ਜੁਗੰਤਰਾਂ ਤੋਂ ਦੁਨੀਆ ਮੰਗੀ ਜਾਂਦੀ ਤੇ ਰੱਬ ਦੇ ਘਰ ਵਿੱਚ ਕਦੀ ਘਾਟ ਨਹੀਂ ਆਈ। ਪਰ ਜਦੋਂ ਮੰਗਣਾ ਨਾ, ਇੱਕ ਗੱਲ ਚੇਤੇ ਕਰਕੇ ਆਈ, ਮਨ ਵਿੱਚ ਧਾਰਨ ਕਰਕੇ ਰੱਬ ਦੇ ਕੋਲੋਂ ਮੰਗਣ ਵਾਸਤੇ ਮੰਗਤਾ ਬਣ ਕੇ ਆਉਣਾ ਪਵੇਗਾ। ਆਪਾਂ ਬਾਜ਼ਾਰਾਂ 'ਚ ਜਾਂਦੇ ਹਾਂ ਨਾ, ਸ਼ਹਿਰਾਂ 'ਚ ਜਾਂਦੇ ਹਾਂ, ਮੰਗਤੇ ਫਿਰਦੇ ਨੇ। ਉਹਨਾਂ ਮੰਗਤਿਆਂ ਦਾ ਲਿਬਾਸ ਮੰਗਤਿਆਂ ਵਰਗਾ ਹੁੰਦਾ ਤਾਂ ਹੀ ਉਹਨੂੰ ਕੋਈ ਦਿੰਦੇ ਆਪਾਂ। ਕੋਈ ਪੈਰਾਂ ਤੋਂ ਨੰਗਾ, ਕਿਸੇ ਦੇ ਬਸਤਰ ਮੈਲੇ ਨੇ, ਕਿਸੇ ਦੇ ਬਸਤਰ ਪਾਟੇ ਨੇ, ਆਪਾਂ ਤਰਸ ਕਰਦੇ ਹਾਂ ਕਿ ਇਹ ਮੰਗਤਾ, ਇਹਦੇ ਕੋਲ ਨਹੀਂ ਕੁਝ ਹੈਗਾ ਤੇ ਆਪਾਂ ਦੇ ਦਈਏ। ਤੇ ਜਿਹੜੇ ਬੰਦੇ ਨੇ ਬਸਤਰ ਚੰਗੇ ਬੂਟ ਪਾਏ ਹੋਣ, ਚੰਗੇ ਸੋਹਣੇ ਬਸਤਰ ਪਾਏ ਹੋਣ, ਉਹਨੂੰ ਆਪਾਂ ਕਹਾਂਗੇ ਵੀ ਤੈਨੂੰ ਕੀ ਹੈ, ਤੂੰ ਕੰਮ ਨਹੀਂ ਕਰ ਸਕਦਾ, ਤੂੰ ਤਾਂ ਮਾਇਆ ਤੇਰੇ ਕੋਲ ਹੈਗੀ ਹੈ, ਤੂੰ ਐਡੇ ਸੋਹਣੇ ਬਸਤਰ ਪਾਈ ਫਿਰਦਾ, ਅਮੀਰੀ ਲਈ ਫਿਰਦਾ। ਰੱਬ ਜਿਹੜਾ ਨਾ ਮਹਾਰਾਜਨ ਕੇ ਮਹਾਰਾਜਾ, ਅਸੀਂ ਸਾਰੇ ਰੱਬ ਦੇ ਭਿਖਾਰੀ ਹਾਂ। ਤੇ ਮੈਂ ਨਹੀਂ ਕਹਿੰਦਾ, ਪਾਤਸ਼ਾਹ ਕਹਿੰਦੇ ਨੇ, ਸਤਿਗੁਰੂ ਕਹਿੰਦੇ ਨੇ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਦਾਤਾ ਦੇਣ ਵਾਲਾ, ਨਿਜ ਪਤ ਸਦਾ ਰਹਿਣ ਵਾਲਾ। ਦੁਨੀਆ ਦੇ ਲੋਕ ਆ ਗਏ ਨੇ, ਕਈ ਤੁਰ ਗਏ ਨੇ, ਕਈ ਆਈ ਜਾਣੇ ਨੇ। ਰੱਬ ਜਿਹੜਾ ਨਾ ਐਨ ਸਦਾ ਰਹਿਣ ਵਾਲਾ ਹੈ, ਕਦੀ ਜਾਣ ਵਾਲਾ ਨਹੀਂ, ਨਾ ਆਉਣ ਵਾਲਾ।
ਪਰਮਾਤਮਾ ਸਦਾ ਸਥਿਰ ਰਹਿਣ ਵਾਲਾ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਹਿੰਦੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਘਰ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਪਾਤਸ਼ਾਹ ਦੀ ਬਾਣੀ ਸੁਣੋ, ਜਿਵੇਂ ਜਿਵੇਂ ਬਾਣੀ ਨੂੰ ਤੁਸੀਂ ਪੜ੍ਹੋਗੇ, ਆਪਣੇ ਅੰਦਰ ਧਾਰਨ ਕਰੋਗੇ, ਉਹ ਲਫ਼ਜ਼ਾਂ ਦੀ ਦਾਤ ਜਿਹੜੀ ਤੁਹਾਡੇ ਅੰਦਰ ਪ੍ਰਵੇਸ਼ ਹੋ ਜਾਣੀ ਹੈ। ਫਿਰ ਕਹਿੰਦੇ ਨੇ ਰੱਬ ਨੇ ਇਹ ਵੀ ਕਿਹਾ, ਕਹਿੰਦੇ ਨਾਮ ਜਪ, ਰੱਬ ਨੇ ਤੇਰੀਆਂ ਸਾਰੀਆਂ ਭੁੱਖਾਂ ਗਵਾ ਦੇਣੀਆਂ। ਭੁੱਖਾਂ ਗਵਾਉਣ ਦਾ ਕਾਰਨ ਪਤਾ ਕੀ ਹੁੰਦਾ? ਭੁੱਖ ਕਿਵੇਂ ਮਿਲਦੀ ਹੈ? ਭੁੱਖ ਦਾ ਮਤਲਬ ਹੁੰਦਾ ਸੰਤੋਖ ਮਿਲ ਜਾਣਾ, ਮਨ ਇੱਕ ਥਾਂ ਤੇ ਟਿਕ ਜਾਣਾ, ਮਨ ਸੰਤੋਖ ਵਿੱਚ ਆ ਜਾਣਾ ਵੀ ਜਿੰਨਾ ਧਨ ਰੱਬ ਨੇ ਮੈਨੂੰ ਦਿੱਤਾ ਮੈਂ ਇਹਦੇ ਤੇ ਹੀ ਨਿਰਭਰ ਵਧੀਆ ਹਾਂ। ਮੈਂ ਕਿਸੇ ਦੀ ਗੱਡੀ ਵੱਲ ਵੇਖ ਕੇ ਰੌਲਾ ਨਹੀਂ ਪਾਉਂਦਾ, ਮੈਂ ਕਿਸੇ ਦੀ ਕੋਠੀ ਵੱਲ ਵੇਖ ਕੇ ਰੌਲਾ ਨਹੀਂ ਪਾਉਂਦਾ, ਮੈਂ ਕਿਸੇ ਦੀ ਮਾਇਆ ਵੱਲ ਵੇਖ ਕੇ ਰੌਲਾ ਨਹੀਂ ਪਾਉਂਦਾ, ਕਿਉਂਕਿ ਸੰਤੋਖ ਜਿਹੜਾ ਹੈ, ਜਦੋਂ ਬੰਦੇ ਨੂੰ ਸੰਤੋਖ ਮਿਲ ਜੇ ਨਾ, ਉਹਦਾ ਜੀਵਨ ਵੀ ਆਨੰਦ ਵਿੱਚ ਹੋ ਜਾਂਦਾ, ਉਹ ਬੇਫਿਕਰਾ ਹੋ ਜਾਂਦਾ। ਤੇ ਜਿਹਨੂੰ ਸੰਤੋਖ ਨਹੀਂ ਮਿਲਦਾ ਉਹਨੂੰ ਫਿਕਰ ਹੀ ਪਿਆ ਰਹਿੰਦਾ, ਰਾਤ ਨੂੰ ਨੀਂਦ ਨਹੀਂ ਆਉਂਦੀ, ਸਵੇਰੇ ਚੈਨ ਨਹੀਂ ਆਉਂਦਾ। ਰਾਤ ਵੀ ਸੋਚੀ ਜਾਂਦਾ ਮਾਇਆ ਕਿੱਥੋਂ ਲਿਆਉਣੀ, ਕਿਹਦੇ ਕੋਲੋਂ ਕੁੱਟਣੀ ਏ, ਠੱਗਣੀ ਏ, ਲੈਣੀ ਏ, ਸਵੇਰੇ ਜੁਗਤੀ ਕਿਹੜੀ ਬਣਾਉਣੀ ਉੱਠ ਕੇ, ਫਲਾਣੇ ਬੰਦੇ ਕੋਲ ਮਾਇਆ ਕਿਵੇਂ ਕਢਾਉਣੀ। ਉਹ ਨਾ ਰਾਤ ਨੂੰ ਸੌਂਦਾ। ਤੁਸੀਂ ਬਹੁਤੇ ਵੱਡੇ ਬੰਦੇ ਵੇਖੋਗੇ ਨਾ ਜਿਹੜੇ ਉਹ ਰਾਤ ਨੂੰ ਗੋਲੀਆਂ ਖਾ ਖਾ ਕੇ ਸੌਂਦੇ ਨੀਂਦ ਦੀਆਂ। ਸੰਤੋਖ ਜਿਹੜਾ ਪ੍ਰਾਪਤ ਨਹੀਂ ਹੁੰਦਾ। ਧਨ ਵੀ ਬੜਾ ਆ ਗਿਆ, ਐਸ਼ੋ ਆਰਾਮ ਸਭ ਕੁਝ ਮਿਲ ਗਿਆ, ਪਰ ਸੰਤੋਖ ਨਹੀਂ ਆਇਆ। ਜੇ ਸੰਤੋਖ ਨਹੀਂ ਆਇਆ ਤਾਂ ਫਿਰ ਮਨ ਦੀ ਭੜਕਣਾ ਜਿਹੜੀ ਹੈ ਉਹ ਲੱਗੀ ਹੋਈ ਹੈ। ਸੱਚੇ ਪਾਤਸ਼ਾਹ ਕਹਿਣ ਲੱਗੇ ਗੁਰੂ ਅਮਰਦਾਸ ਮਹਾਰਾਜ, ਕਹਿੰਦੇ ਰੱਬ ਦੇ ਘਰ ਵਿੱਚ ਸਾਰਾ ਕੁਝ ਹੀ ਹੈ, ਜੋ ਰੱਬ ਦੇ ਕੋਲੋਂ ਮੰਗੇਗਾ ਉਹ ਤੈਨੂੰ ਮਿਲ ਜੇਗਾ। ਪਰ ਗੱਲ ਇਹ ਹੈ ਵੀ ਤੈਨੂੰ ਆਉਣਾ ਪੈਣਾ ਮੰਗਤਾ ਬਣ ਕੇ। ਜਦੋਂ ਤੱਕ ਤੂੰ ਮੰਗਤਾ ਬਣ ਕੇ ਗੁਰੂ ਦੇ ਚਰਨਾਂ 'ਚ ਨਹੀਂ ਆਉਂਦਾ, ਉਦੋਂ ਤੱਕ ਤੇਰੇ ਤੇ ਕਿਰਪਾ ਨਹੀਂ ਹੋਣੀ। ਆਓ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜਗ ਨਾ ਜਗ ਨੀਕਾ, ਹਰ ਕੀਰਤਨ ਮੈਂ ਜਾਗਣਾ।